ਯੰਗਸਟਰ ਅੱਜ ਕੱਲ੍ਹ ਜਿਹੜੇ ਹੁੱਲੜਬਾਜੀ ਵਾਲੇ ਪਾਸੇ ਹੋ ਰਹੇ ਨੇ, ਧਰਮ ਤੋਂ ਪਰਾਂ ਹਟ ਕੇ ਜਿਹੜੇ ਲੀਕ ਤੇ ਹੈ ਨਹੀਂਗੇ, ਉਹਨਾਂ ਬਾਰੇ ਆਪਾਂ ਨੂੰ ਕੀ ਕਰਨਾ ਹੈ?
ਗੁਲਾਲ ਲਗਾਉਂਦੇ ਹਾਂ ਅਸੀਂ, ਉਹ ਰੰਗਾਂ ਦੀ ਹੋਲੀ ਖੇਡਦੇ ਹਾਂ ਅਸੀਂ, ਉਹ ਆਰਾਮ ਨਾਲ ਬਹਿ ਕੇ ਖੇਡੀਏ। ਇੰਜੋਇਮੈਂਟ ਸਿਰਫ ਇਹੀ ਹੁੰਦਾ ਜੀ, ਇੱਕ ਦੂਜੇ ਦੇ ਉੱਪਰ ਚਿੱਕੜ ਪਾ ਦਿਓ, ਇੱਕ ਦੂਜੇ ਨੂੰ ਜਿਹੜਾ ਉਹ ਆਂਡੇ ਮਾਰੋ, ਕਿ ਇਹੀ ਇੰਜੋਇਮੈਂਟ ਹੁੰਦੀ ਹੈ? ਸਵਾਲ ਵੱਡਾ ਇਹ ਹੈ। ਕੋਈ ਵੀ ਤਿਉਹਾਰ ਜਿਹੜਾ ਹੁੰਦਾ ਨਾ, ਉਹ ਆਪਸ 'ਚ ਇਕੱਠਾ ਬਹਿ ਕੇ ਮਿਲ ਵਰਤਣਾ ਸਿਖਾਉਂਦਾ ਹੈ। ਪਰ ਉੱਥੇ ਹੀ ਦੂਜੇ ਪਾਸੇ ਅੱਜ ਦੇ ਟਾਈਮ ਦੇ ਵਿੱਚ ਕੀ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਮੋਟਰਸਾਈਕਲਾਂ ਦੇ ਵੱਡੇ ਵੱਡੇ ਹਾਰਨ ਲਾ ਕੇ ਜਿਹੜਾ ਉਹ ਗਲੀਆਂ ਦੇ ਵਿੱਚੋਂ ਪੀਂ ਪੀਂ ਕਰਦੇ ਨਿਕਲਦੇ ਨੇ। ਜਿਹੜੇ ਰਸਤੇ 'ਚ ਜਾਨਵਰ ਹੁੰਦੇ ਆ, ਕਈ ਵਾਰੀ ਉਹਨਾਂ ਦੇ ਉੱਪਰ ਰੰਗ ਸਿੱਟ ਦੇਣਗੇ, ਉਹਨਾਂ ਨੂੰ ਜਿਹੜਾ ਨੁਕਸਾਨ ਪਹੁੰਚਾਉਣਗੇ। ਤਾਂ ਇਹ ਇੱਕ ਕਹਿ ਲਓ ਕਿ ਰੰਗ ਦੇ ਵਿੱਚ ਭੰਗ ਪਾਉਣ ਵਾਲੀ ਹੀ ਗੱਲ ਹੈ। ਕੋਈ ਵੀ ਤਿਉਹਾਰ ਹੈ ਨਾ, ਤਿਉਹਾਰ ਤੁਹਾਨੂੰ ਕਿਤੇ ਵੀ ਇਹ ਨਹੀਂ ਸਿਖਾਉਂਦਾ ਕਿ ਤੁਸੀਂ ਇਸ ਕੁਦਰਤ ਦਾ ਨੁਕਸਾਨ ਕਰੋ। ਜਿਹੜੇ ਆ ਜਾਨਵਰ ਨੇ, ਇਹ ਸਾਰੇ ਜਿਹੜਾ ਸਾਡੇ ਕਹਿ ਲਓ ਕਿ ਸੰਗੀ ਸਾਥੀ ਨੇ, ਇਸ ਕੁਦਰਤ ਦੇ ਵਿੱਚ ਰਹਿਣ ਦੇ ਨਾਲ ਸਾਡੇ ਨਾਲ ਸਹਾਇਕ ਸਹਾਇਕ ਹੁੰਦੇ ਨੇ। ਇਹਨਾਂ ਦਾ ਨੁਕਸਾਨ ਕਰਾਂਗੇ ਅਸੀਂ, ਪਾਣੀ ਜਿਹੜਾ ਵਹਿ ਰਿਹਾ, ਪਾਣੀ ਦੇ ਵਿੱਚ ਰੰਗ ਮਿਕਸ ਕਰਕੇ ਉਹਨੂੰ ਗੰਦਾ ਕਰਾਂਗੇ ਅਸੀਂ, ਹਵਾ ਖਰਾਬ ਕਰਾਂਗੇ, ਗੰਦਲੀ ਕਰਾਂਗੇ, ਤਾਂ ਇਹ ਸਾਡੇ ਤੇ ਬਹੁਤ ਵੱਡੀ ਲਾਹਨਤ ਹੈ। ਇਹ ਕੰਮ ਕਰਕੇ ਬੁੱਧੀ ਦਾ ਪ੍ਰਗਟਾਵਾ ਹੁੰਦਾ ਕਿ ਕਿੰਨੇ ਕੁ ਅਸੀਂ ਸਮਝਦਾਰ ਹਾਂ। ਅਸੀਂ ਆਹ ਨੁਕਸਾਨ ਕਰ ਰਹੇ ਹਾਂ ਸਾਰੀ ਚੀਜ਼ ਦਾ, ਅਸੀਂ ਇੰਨੇ ਕੁ ਸਮਝਦਾਰ ਹਾਂ ਬਸ। ਦੱਸ ਦਈਏ ਕਿ ਹੋਲਾ ਮਹੱਲਾ ਸਿਰਫ ਇਸ ਕਰਕੇ ਹੁੰਦਾ ਸੀ, ਹੋਲਾ ਕਹਿੰਦੇ ਨੇ ਹਮਲਾ ਕਰਨਾ ਤੇ ਮਹੱਲਾ ਕਹਿੰਦੇ ਨੇ ਹਮਲਾ ਕਰਨ ਦੀ ਥਾਂ ਨੂੰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੇਲੇ, ਕਿਉਂਕਿ ਉਸ ਵੇਲੇ ਜੰਗਾਂ ਹੁੰਦੀਆਂ ਸੀ, ਲੋਕ ਜਿਹੜੇ ਨੇ ਉਹ ਉੱਥੇ ਇੱਕ ਮੇਲੇ ਦੇ ਤੌਰ ਤੇ ਆਉਂਦੇ ਸੀ। ਗੁਰੂ ਸਾਹਿਬ ਨੂੰ ਵੱਲੋਂ ਉਹਨਾਂ ਨੂੰ ਜਿਹੜਾ ਹੈ ਟ੍ਰੇਨਿੰਗ ਦਿੱਤੀ ਜਾਂਦੀ ਸੀ ਕਿ ਜੇ ਬਾਈ ਚਾਂਸ ਕੱਲ੍ਹ ਨੂੰ ਸਾਡੇ ਤੇ ਅਟੈਕ ਹੁੰਦਾ ਤਾਂ ਅਸੀਂ ਕਿਸ ਤਰੀਕੇ ਨਾਲ ਬਚਣਾ ਹੈ। ਅੱਜ ਦੇ ਟਾਈਮ ਦੇ ਵਿੱਚ ਹੋਲਾ ਮਹੱਲਾ ਜਿਹੜਾ ਉਹ ਅਸੀਂ ਦੇਖ ਰਹੇ ਹਾਂ ਕਿ ਕਿੰਨਾ ਗੰਦਲਾ ਹੋ ਗਿਆ। ਉੱਥੇ ਜਾ ਕੇ ਲੋਕ ਸਿਰਫ ਫੋਟੋਗ੍ਰਾਫੀ ਕਰਨ ਜਾਂਦੇ ਨੇ, ਉੱਥੇ ਲੋਕ ਸਿਰਫ ਰੰਗ ਇੱਕ ਦੂਜੇ ਦੇ ਉੱਪਰ ਪਾ ਕੇ ਤੇ ਉਸ ਦੀ ਆੜ ਦੇ ਵਿੱਚ ਬੜੇ ਇਦਾਂ ਦੇ ਕੰਮ ਹੁੰਦੇ ਨੇ ਜਿਹੜੇ ਕਿ ਬਿਲਕੁਲ ਵੀ ਹੋਲੇ ਮਹੱਲੇ ਦੇ ਜਿਹੜਾ ਉਹ ਅਨੁਕੂਲ ਨਹੀਂ ਹੈ।
ਜਿੱਥੇ ਆਪਾਂ ਹਜ਼ੂਰ ਸਾਹਿਬ ਦੀ ਗੱਲ ਕਰੀਏ, ਉੱਥੇ ਵੀ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਨਾ, ਉੱਥੇ ਤਾਂ ਜਿੱਥੇ ਮੇਨ ਬਾਬਾ ਜੀ ਦੀ ਜਿਹੜੀ ਬੀੜ ਹੁੰਦੀ ਹੈ ਨਾ, ਉੱਥੇ ਰੰਗ ਉਡਾਏ ਜਾ ਰਹੇ ਨੇ।
ਪੂਰੀ ਗੁਰਬਾਣੀ ਦੇ ਵਿੱਚ ਕਿਤੇ ਵੀ ਹੋਲੀ ਦੇ ਰੰਗਾਂ ਨਾਲ ਖੇਡਣ ਦੀ ਗੱਲ ਹੀ ਨਹੀਂ ਕੀਤੀ ਗਈ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਇਹੋ ਜਿਹੇ ਰੰਗ ਨੂੰ ਕਸੁੰਭ ਦਾ ਰੰਗ ਕਹਿੰਦੇ ਨੇ ਤੇ ਗੁਰੂ ਸਾਹਿਬ ਕਹਿੰਦੇ ਨੇ ਅਜਿਹੇ ਰੰਗ ਦੀ ਮੈਨੂੰ ਲੋੜ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਭਾਰਤ ਦਾ ਇੱਕ ਬਹੁਤ ਹੀ ਫੇਮਸ ਤਿਉਹਾਰ ਜਿਹੜਾ ਕਿ ਹੋਲੀ ਆ ਚੁੱਕੀ ਹੈ ਤੇ ਪਰ ਤੁਹਾਨੂੰ ਇੱਕ ਗੱਲ ਦੱਸ ਦਈਏ, ਜਿੱਥੇ ਇਹ ਜਿਹੜਾ ਤਿਉਹਾਰ ਹੈ ਕਾਫੀ ਧੂਮ-ਧਾਮ ਨਾਲ ਮਨਾਇਆ ਜਾਂਦਾ, ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਵੀ ਹੁੰਦਾ, ਪਰ ਕੁਝ ਜਿਹੜੇ ਹੁੱਲੜਬਾਜ਼ ਯੰਗਸਟਰਸ ਜਿਹੜੇ ਹੁੰਦੇ ਨੇ, ਉਹ ਇਸ ਨੂੰ ਇਸ ਦੇ ਰੰਗ ਦੇ ਵਿੱਚ ਜਿਹੜਾ ਭੰਗ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਸਪੀਕਰਾਂ ਤੇ ਗਾਣੇ ਚੱਲਦੇ ਨੇ, ਗਲੀਆਂ 'ਚ ਗੇੜੀਆਂ ਵੱਜਦੀਆਂ ਨੇ, ਹੂਟਿੰਗ ਚੱਲਦੀ ਹੈ। ਸਾਡੇ ਨਾਲ ਅੱਜ ਅਮਰਜੋਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਇਹਨਾਂ ਵਿਸ਼ਿਆਂ ਉੱਤੇ ਵੀ ਕਿਸ ਤਰੀਕੇ ਨਾਲ ਇਹਨਾਂ ਚੀਜ਼ਾਂ ਤੇ ਜਿਹੜੀ ਠੱਲ ਪਾਉਣੀ ਚਾਹੀਦੀ ਹੈ ਤੇ ਇਹਨਾਂ ਨੂੰ ਜਿਹੜੀ ਕਿ ਐਜੂਕੇਸ਼ਨ ਦੇਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਸਵਾਲ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਹੋਏਗਾ ਕਿ ਜਿਹੜੇ ਯੰਗਸਟਰ ਅੱਜ ਕੱਲ੍ਹ ਜਿਹੜੇ ਹੁੱਲੜਬਾਜ਼ੀ ਵਾਲੇ ਪਾਸੇ ਹੋ ਰਹੇ ਨੇ, ਧਰਮ ਤੋਂ ਪਰਾਂ ਹਟ ਕੇ ਜਿਹੜੇ ਲੀਕ ਤੇ ਹੈ ਨਹੀਂਗੇ, ਉਹਨਾਂ ਬਾਰੇ ਆਪਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈ ਕਿ ਤਿਉਹਾਰ ਨੇ, ਬੜੇ ਸਾਰੇ ਤਿਉਹਾਰ ਆਉਂਦੇ ਨੇ, ਹੋਲੀ ਵੀ ਤਿਉਹਾਰ ਜਿਹੜਾ ਬੜਾ ਵੱਡਾ ਤਿਉਹਾਰ ਹੈ। ਜਿੱਥੇ ਜਿੱਥੇ ਵੀ ਭਾਰਤੀ ਵੱਸਦੇ ਨੇ, ਚਾਹੇ ਉਹ ਇੱਥੇ ਭਾਰਤ ਦੀ ਗੱਲ ਕਰ ਲਈਏ, ਬਾਹਰਲੇ ਦੇਸ਼ਾਂ ਦੀ ਗੱਲ ਕਰ ਲਈਏ, ਤਾਂ ਉੱਥੇ ਇਹ ਤਿਉਹਾਰ ਮਨਾਇਆ ਜਾਂਦਾ, ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ।
ਹੂੰ।
ਪਰ ਪ੍ਰੋਬਲਮ ਇਹ ਹੈ ਕਿ ਕੋਈ ਵੀ ਤਿਉਹਾਰ ਜਿਹੜਾ ਹੁੰਦਾ ਨਾ, ਉਹ ਆਪਸ 'ਚ ਇਕੱਠਾ ਬਹਿ ਕੇ ਮਿਲ ਵਰਤਣਾ ਸਿਖਾਉਂਦਾ, ਕਿੱਦਾਂ ਤੁਸੀਂ ਆਪਣੇ ਜਿਹੜੇ ਆ ਭਾਈਚਾਰੇ ਦੇ ਵਿੱਚ ਵਿਚਰ ਸਕਦੇ ਹੋ, ਵੱਡੇ ਛੋਟੇ ਨਾਲ ਕਿੱਦਾਂ ਤੁਸੀਂ ਬੈਠ ਕੇ ਇਕੱਠਿਆਂ ਟਾਈਮ ਸਪੈਂਡ ਕਰ ਸਕਦੇ ਹੋ, ਇੰਜੋਏ ਕਰ ਸਕਦੇ ਹੋ, ਬੇਸਿਕਲੀ ਇਸ ਵਾਸਤੇ ਹੁੰਦਾ।
ਬਿਲਕੁਲ ਜੀ।
ਪਰ ਉੱਥੇ ਹੀ ਦੂਜੇ ਪਾਸੇ ਅੱਜ ਦੇ ਟਾਈਮ ਦੇ ਵਿੱਚ ਕੀ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਲੋਕ, ਜਿਵੇਂ ਤੁਸੀਂ ਦੱਸਿਆ ਕਿ ਹੁੱਲੜਬਾਜ਼ੀ ਕਰਦੇ ਨੇ, ਉਹ ਮੋਟਰਸਾਈਕਲਾਂ 'ਤੇ ਵੱਡੇ ਵੱਡੇ ਹੌਰਨ ਲਾ ਕੇ ਜਿਹੜਾ ਉਹ ਗਲੀਆਂ ਦੇ ਵਿੱਚੋਂ ਪੀਂ ਪੀਂ ਕਰਦੇ ਨਿਕਲਦੇ ਨੇ, ਬੜੇ ਲੋਕ ਪਰੇਸ਼ਾਨ ਹੁੰਦੇ ਨੇ।
ਹੂੰ।
ਈਵਨ ਕਿ ਜਿਹੜੇ ਰਸਤੇ 'ਚ ਜਾਨਵਰ ਹੁੰਦੇ ਆ, ਕਈ ਵਾਰੀ ਉਹਨਾਂ ਦੇ ਉੱਪਰ ਰੰਗ ਸਿੱਟ ਦੇਣਗੇ, ਉਹਨਾਂ ਨੂੰ ਜਿਹੜਾ ਨੁਕਸਾਨ ਪਹੁੰਚਾਉਣਗੇ। ਤਾਂ ਇਹ ਇੱਕ ਕਹਿ ਲਓ ਕਿ ਰੰਗ ਦੇ ਵਿੱਚ ਭੰਗ ਪਾਉਣ ਵਾਲੀ ਹੀ ਗੱਲ ਹੈ।
ਹੂੰ।
ਤਾਂ ਵੱਡੀ ਪ੍ਰੋਬਲਮ ਤਾਂ ਇਹ ਹੈ ਕਿ ਕੀ ਉਹਨਾਂ ਦੀ ਇੰਜੋਇਮੈਂਟ ਸਿਰਫ ਇੱਥੇ ਤੱਕ ਰਹਿ ਗਈ? ਕੀ ਸਾਡੀ ਇੰਜੋਇਮੈਂਟ ਇਹ ਨਹੀਂ ਹੋ ਸਕਦੀ ਕਿ ਅਸੀਂ ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਯਾਰਾਂ ਦੋਸਤਾਂ ਦੇ ਨਾਲ ਟਾਈਮ ਸਪੈਂਡ ਕਰੀਏ, ਅਸੀਂ ਬਹਿ ਕੇ ਗੱਲਾਂ ਕਰੀਏ ਉਹਨਾਂ ਨਾਲ, ਜਾਂ ਅਸੀਂ ਗੁਲਾਲ ਲਗਾਉਂਦੇ ਹਾਂ, ਅਸੀਂ ਉਹ ਰੰਗਾਂ ਦੀ ਹੋਲੀ ਖੇਡਦੇ ਹਾਂ, ਅਸੀਂ ਉਹ ਆਰਾਮ ਨਾਲ ਬਹਿ ਕੇ ਖੇਡੀਏ, ਰੈਦਰ ਦੈਨ ਕਿ ਇੰਜੋਇਮੈਂਟ ਸਿਰਫ ਇਹੀ ਹੁੰਦਾ ਜੀ ਇੱਕ ਦੂਜੇ ਦੇ ਉੱਪਰ ਚਿੱਕੜ ਪਾ ਦਿਓ, ਇੱਕ ਦੂਜੇ ਨੂੰ ਜਿਹੜਾ ਉਹ ਆਂਡੇ ਮਾਰੋ, ਤੁਸੀਂ ਗੰਦਗੀ ਫੈਲਾਓ, ਕਿ ਇਹੀ ਇੰਜੋਇਮੈਂਟ ਹੁੰਦੀ ਹੈ?
ਹੂੰ, ਬਿਲਕੁਲ। ਹੂੰ।
ਸਵਾਲ ਵੱਡਾ ਇਹ ਹੈ।
ਪਿਛਲੇ ਕੁਝ ਸਮੇਂ ਪਹਿਲਾਂ ਤਾਂ ਜਦੋਂ ਆਪਾਂ ਦੇਖਦੇ ਸੀਗੇ ਕਿ ਰੰਗ ਬੜੇ ਗੰਦੇ ਮਾਰਕੀਟ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਸੀ, ਪਰ ਹੁਣ ਉਸ ਚੀਜ਼ 'ਤੇ ਕਿਤੇ ਨਾ ਕਿਤੇ ਜਿਹੜਾ ਸ਼ਿਕੰਜਾ ਕੱਸਿਆ ਗਿਆ ਸਰਕਾਰ ਵੱਲੋਂ, ਰੰਗ ਗੁਲਾਲ ਵਰਤਣੇ ਸ਼ੁਰੂ ਕਰ ਦਿੱਤੇ। ਪਰ ਫਿਰ ਵੀ ਜਿਹੜਾ ਤੁਸੀਂ ਇੱਕ ਗੱਲ ਕੀਤੀ ਕਿ ਜਿਹੜਾ ਜਾਨਵਰ ਹੁੰਦੇ ਨੇ, ਕੁੱਤੇ ਵਗੈਰਾ ਜਿਹੜੇ ਹੁੰਦੇ ਨੇ ਗਲੀਆਂ ਵਿੱਚ ਫਿਰਦੇ, ਉਹਨਾਂ ਉੱਤੇ ਰੰਗ ਪਾ ਜਾਂਦੇ ਨੇ, ਉਹ ਕਿੰਨਾ ਕੁ ਮਤਲਬ ਆਪਣੇ ਸੁਸਾਇਟੀ ਉੱਤੇ ਪ੍ਰਭਾਵ ਪਾਉਂਦੀ ਉਹ ਚੀਜ਼, ਹੈ ਨਾ?
ਦੇਖੋ, ਕੋਈ ਵੀ ਤਿਉਹਾਰ ਹੈ ਨਾ, ਉਹ ਤਿਉਹਾਰ ਤੁਹਾਨੂੰ ਕਿਤੇ ਵੀ ਇਹ ਨਹੀਂ ਸਿਖਾਉਂਦਾ ਕਿ ਤੁਸੀਂ ਇਸ ਕੁਦਰਤ ਦਾ ਨੁਕਸਾਨ ਕਰੋ। ਇਹ ਜਿਹੜੀ ਕੁਦਰਤ ਹੈ ਸਾਡੀ, ਇਹ ਕੁਦਰਤ ਸਾਡੀ ਮਾਂ ਹੈ।
ਹੂੰ।
ਕਿਸੇ ਵੀ ਧਰਮ ਦੇ ਵਿੱਚ ਆਪਾਂ ਹੋਈਏ, ਪਰ ਇਹ ਕੁਦਰਤ ਨੇ ਜਿਹਨੇ ਸਾਨੂੰ ਇੰਨਾ ਪਾਲਣ ਪੋਸ਼ਣ ਵਾਸਤੇ ਦੇ ਰਹੀ ਹੈ। ਸਾਡੇ ਖਾਣੇ ਜਿਹੜੇ ਨੇ, ਸਾਡੇ ਜਿਹੜੇ ਕ੍ਰੌਪਸ ਨੇ, ਉਹ ਇਸੇ ਦੇ ਵਿੱਚ ਉੱਗਦੀਆਂ ਨੇ, ਇਸੇ ਧਰਤੀ ਦੇ ਵਿੱਚੋਂ ਉੱਗਦੀਆਂ ਨੇ, ਤਾਂ ਇਹ ਸਾਡੀ ਮਾਤਾ ਹੈ। ਅਸੀਂ ਜੇ ਇਹਦਾ ਨੁਕਸਾਨ ਕਰਾਂਗੇ ਤਾਂ ਸਾਨੂੰ ਝੇਲਣਾ ਤਾਂ ਪਏਗਾ ਹੀ। ਅਤੇ ਜਿਹੜੇ ਆ ਜਾਨਵਰ ਨੇ, ਇਹ ਸਾਰੇ ਜਿਹੜਾ ਸਾਡੇ ਕਹਿ ਲਓ ਕਿ ਸੰਗੀ ਸਾਥੀ ਨੇ, ਇਸ ਕੁਦਰਤ ਦੇ ਵਿੱਚ ਰਹਿਣ ਦੇ ਨਾਲ ਸਾਡੇ ਨਾਲ ਸਹਾਇਕ ਹੁੰਦੇ ਨੇ।
ਹੂੰ।
ਇਹਨਾਂ ਦਾ ਨੁਕਸਾਨ ਕਰਾਂਗੇ ਅਸੀਂ, ਪਾਣੀ ਜਿਹੜਾ ਵਹਿ ਰਿਹਾ, ਪਾਣੀ ਦੇ ਵਿੱਚ ਰੰਗ ਮਿਕਸ ਕਰਕੇ ਉਹਨੂੰ ਗੰਦਾ ਕਰਾਂਗੇ ਅਸੀਂ, ਹਵਾ ਖਰਾਬ ਕਰਾਂਗੇ, ਗੰਦਲੀ ਕਰਾਂਗੇ, ਤਾਂ ਇਹ ਸਾਡੇ 'ਤੇ ਬਹੁਤ ਵੱਡੀ ਲਾਹਨਤ ਹੈ। ਨਾਰਮਲੀ ਕਿਹਾ ਜਾਂਦਾ ਕਿ ਇਨਸਾਨ ਜਿਹੜੀ ਇਹੋ ਜਿਹੀ ਕੌਮ ਹੈ ਜਿਹੜੀ ਕਿ ਬਾਕੀ ਸਾਰੇ ਜਿਹੜੇ ਜਾਨਵਰ ਨੇ ਜਾਂ ਜਿੰਨੇ ਵੀ ਹੋਰ ਇਸ ਧਰਤੀ 'ਤੇ ਜੀਵ ਜੰਤੂ ਨੇ, ਉਹਨਾਂ ਸਾਰਿਆਂ ਤੋਂ ਜ਼ਿਆਦਾ ਸਰਵ ਉੱਚ ਜਿਹੜੀ ਹੈ ਇਹ ਬੁੱਧੀਮਾਨ ਹੈ।
ਹੂੰ।
ਪਰ ਇਹ ਕੰਮ ਕਰਕੇ ਬੁੱਧੀ ਦਾ ਪ੍ਰਗਟਾਵਾ ਹੁੰਦਾ ਕਿ ਕਿੰਨੇ ਕੁ ਅਸੀਂ ਸਮਝਦਾਰ ਹਾਂ, ਅਸੀਂ ਆਹ ਨੁਕਸਾਨ ਕਰ ਰਹੇ ਹਾਂ ਸਾਰੀ ਚੀਜ਼ ਦਾ, ਅਸੀਂ ਇੰਨੇ ਕੁ ਸਮਝਦਾਰ ਹਾਂ ਬਸ।
ਬਿਲਕੁਲ। ਹੂੰ। ਅਤੇ ਇਸ ਦੇ ਨਾਲ ਜਿੱਦਾਂ ਆਪਾਂ ਦੇਖਦੇ ਹਾਂ ਅਨੰਦਪੁਰ ਦੇ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਨਾ, ਸੰਗਤਾਂ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜਾਂਦੀਆਂ ਨੇ, ਪਰ ਉਹਨਾਂ ਵਿੱਚ ਹੀ ਕੋਈ ਸ਼ਰਾਰਤੀ ਤੱਤਵ ਹੁੰਦੇ ਨੇ ਜੋ ਕਿ ਹੁੱਲੜਬਾਜ਼ੀ ਕਰਦੇ ਨੇ, ਸਪੀਕਰ ਲਾਉਂਦੇ ਨੇ, ਹੈ ਨਾ, ਸਟੰਟ ਕਰਦੇ ਨੇ ਸੜਕਾਂ 'ਤੇ। ਹਾਲਾਂਕਿ ਪਿਛਲੇ ਸਾਲ ਪ੍ਰਸ਼ਾਸਨ ਵੱਲੋਂ ਕਾਫੀ ਜ਼ਿਆਦਾ ਇਹਨਾਂ 'ਤੇ ਠੱਲ੍ਹ ਪਾਈ ਗਈ ਹੈ, ਪਰ ਫਿਰ ਵੀ ਇਸ ਸਾਲ ਵੀ ਆਪਾਂ ਨੂੰ ਹਾਲੇ ਇਸ ਤਰੀਕੇ ਦੇ ਕੇਸ ਜਿਹੜੇ ਦੇਖਣ ਨੂੰ ਮਿਲ ਰਹੇ, ਉਹਨਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਦੇਖੋ ਜੀ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਕਰਨਾ ਚਾਹੂੰਗਾ ਕਿ ਹੋਲੀ ਤਿਉਹਾਰ ਜਿਹੜੀ ਮਨਾਈ ਜਾਂਦੀ ਹੈ, ਰੰਗਾਂ ਦੀ ਹੋਲੀ ਹੁੰਦੀ ਹੈ, ਪਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਹੋਲੇ ਮਹੱਲੇ ਦੀ, ਤਾਂ ਇਹਦਾ ਕੰਸੈਪਟ ਥੋੜ੍ਹਾ ਜਿਹਾ ਡਿਫਰੈਂਟ ਹੈ। ਅੱਜ ਦੇ ਟਾਈਮ ਦੇ ਵਿੱਚ ਉੱਥੇ ਸੇਮ ਉਹੀ ਚੀਜ਼ ਹੋਣ ਲੱਗ ਗਈ, ਉਸੇ ਤਰੀਕੇ ਨਾਲ ਰੰਗਾਂ ਦੇ ਨਾਲ ਉੱਥੇ ਹੋਲੀ ਖੇਡੀ ਜਾਂਦੀ ਹੈ।
ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਸਿੱਖ ਧਰਮ ਅਲੱਗ ਚਲਾਇਆ ਸੀ ਨਾ, ਉਹਦੇ ਵਿੱਚ ਜਿਹੜੀਆਂ ਰਵਾਇਤਾਂ ਨੇ ਉਹ ਸਾਰੀਆਂ ਵੀ ਡਿਫਰੈਂਟ ਸੀ ਬਾਕੀ ਨਾਲੋਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੇਲੇ ਹੋਲਾ ਮਹੱਲਾ ਸ਼ੁਰੂ ਹੋਇਆ ਸੀ, ਕਿਉਂਕਿ ਹੋਲੀ ਖੇਡੀ ਜਾਂਦੀ ਸੀਗੀ ਬਾਕੀ ਧਰਮਾਂ ਦੇ ਵਿੱਚ, ਤੇ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਇਹਨੂੰ ਅਸੀਂ ਹੋਲੇ ਮਹੱਲੇ ਦਾ ਸਰੂਪ ਦੇਵਾਂਗੇ। ਸਟੋਰੀ ਬਹੁਤ ਲੰਬੀ ਹੈ ਇਹਦੇ ਪਿੱਛੇ, ਬਟ ਜਿਹੜੀ ਮੁੱਢਲੀ ਚੀਜ਼ ਤੁਹਾਨੂੰ ਦੱਸ ਦਈਏ ਕਿ ਹੋਲਾ ਮਹੱਲਾ ਸਿਰਫ ਇਸ ਕਰਕੇ ਹੁੰਦਾ ਸੀ, ਹੋਲਾ ਕਹਿੰਦੇ ਨੇ ਹਮਲਾ ਕਰਨਾ ਤੇ ਮਹੱਲਾ ਕਹਿੰਦੇ ਨੇ ਹਮਲਾ ਕਰਨ ਦੀ ਥਾਂ ਨੂੰ। ਮਤਲਬ ਕਿ ਉਸ ਟਾਈਮ ਤੇ ਇਦਾਂ ਹੁੰਦਾ ਸੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੇਲੇ, ਕਿਉਂਕਿ ਉਸ ਵੇਲੇ ਜੰਗਾਂ ਹੁੰਦੀਆਂ ਸੀ, ਉਸ ਟਾਈਮ ਤੇ ਜਿਹੜੇ ਸਾਡੇ ਦੁਸ਼ਮਣ ਸੀ ਉਹਨਾਂ ਦੇ ਨਾਲ ਜੰਗਾਂ ਹੁੰਦੀਆਂ ਸੀ, ਤੇ ਲੋਕ ਜਿਹੜੇ ਨੇ ਉਹ ਉੱਥੇ ਇੱਕ ਮੇਲੇ ਦੇ ਤੌਰ ਤੇ ਆਉਂਦੇ ਸੀ।
ਹੂੰ
ਗੁਰੂ ਸਾਹਿਬ ਨੂੰ ਵੱਲੋਂ ਉਹਨਾਂ ਨੂੰ ਜਿਹੜਾ ਹੈ ਟ੍ਰੇਨਿੰਗ ਦਿੱਤੀ ਜਾਂਦੀ ਸੀ ਕਿ ਜੇ ਬਾਈ ਚਾਂਸ ਕੱਲ੍ਹ ਨੂੰ ਸਾਡੇ ਤੇ ਅਟੈਕ ਹੁੰਦਾ ਤਾਂ ਅਸੀਂ ਕਿਸ ਤਰੀਕੇ ਨਾਲ ਬਚਣਾ ਹੈ। ਤਾਂ ਇੱਕ ਕਹਿ ਲਈਏ ਉੱਥੇ ਝੂਠਾ ਇੱਕ ਮੁਕਾਬਲਾ ਕਰਾਇਆ ਜਾਂਦਾ ਸੀ, ਫੇਕ ਇੱਕ ਉੱਥੇ ਇੱਕ ਟ੍ਰੇਨਿੰਗ ਜਿਹੜੀ ਹੈ ਕਰਾਈ ਜਾਂਦੀ ਸੀਗੀ।
ਹੂੰ
ਤੇ ਉਦੋਂ ਤੋਂ ਹੋਲਾ ਮਹੱਲਾ ਬਣਿਆ ਸੀ ਕਿ ਉੱਥੇ ਨਿਹੰਗ ਸਿੰਘ ਫੌਜਾਂ ਜਾਂ ਹੋਰ ਜਿਹੜੇ ਸਿੱਖ ਜਥੇਬੰਦੀਆਂ ਨੇ ਉੱਥੇ ਪਹੁੰਚਦੀਆਂ ਸੀ, ਉੱਥੇ ਜਾ ਕੇ ਸ਼ਸਤਰ ਅਭਿਆਸ ਕਰਦੀਆਂ ਸੀ, ਉੱਥੇ ਜਾ ਕੇ ਉਹ ਕੀਰਤਨ ਗੁਰਬਾਣੀ ਜਿਹੜਾ ਉਹਦਾ ਜਸ ਗਾਉਂਦੀਆਂ ਸੀ।
ਪਰ
ਅੱਜ ਦੇ ਟਾਈਮ ਦੇ ਵਿੱਚ ਹੋਲਾ ਮਹੱਲਾ ਜਿਹੜਾ ਉਹ ਅਸੀਂ ਦੇਖ ਰਹੇ ਹਾਂ ਕਿ ਕਿੰਨਾ ਗੰਧਲਾ ਹੋ ਗਿਆ। ਉੱਥੇ ਜਾ ਕੇ ਲੋਕ ਸਿਰਫ ਫੋਟੋਗ੍ਰਾਫੀ ਕਰਨ ਜਾਂਦੇ ਨੇ, ਉੱਥੇ ਲੋਕ ਸਿਰਫ ਰੰਗ ਇੱਕ ਦੂਜੇ ਦੇ ਉੱਪਰ ਪਾ ਕੇ ਤੇ ਉਸ ਦੀ ਆੜ ਦੇ ਵਿੱਚ ਬੜੇ ਇੱਦਾਂ ਦੇ ਕੰਮ ਹੁੰਦੇ ਨੇ ਜਿਹੜੇ ਕਿ ਬਿਲਕੁਲ ਵੀ ਹੋਲੇ ਮਹੱਲੇ ਦੇ ਜਿਹੜਾ ਉਹ ਅਨੁਕੂਲ ਨਹੀਂ ਹੈ।
ਹੋਲਾ ਮਹੱਲਾ ਜਿਵੇਂ ਦੱਸਿਆ ਕਿ ਉੱਥੇ ਸ਼ਸਤਰ ਵਿੱਦਿਆ ਦਿੱਤੀ ਜਾਂਦੀ ਸੀ, ਹੈ ਨਾ, ਅਤੇ ਮਤਲਬ ਕੀਰਤਨ ਵਗੈਰਾ ਹੁੰਦਾ ਸੀ, ਪਰ ਹੁਣ ਅੱਜ ਕੱਲ੍ਹ ਦੇ ਟਾਈਮ ਦੇ ਉੱਤੇ ਜਿਹੜੇ ਯੰਗਸਟਰ ਜਾਂਦੇ ਨੇ, ਜਿਹੜੀ ਪੀੜ੍ਹੀ ਜਾਂਦੀ ਹੈ, ਹੈ ਨਾ, ਉੱਥੇ ਜਾ ਕੇ ਸਿਰਫ ਇੱਕ ਲੰਗਰਾਂ ਤੱਕ ਸੀਮਿਤ ਰਹਿ ਗਈ ਹੈ ਵੀ ਅਸੀਂ ਵੱਖ ਵੱਖ ਤਰ੍ਹਾਂ ਦੇ ਲੰਗਰ ਖਾਵਾਂਗੇ ਅਤੇ ਬਾਕੀ ਫੋਟੋਆਂ ਖਿਚਾ ਲਾਂਗੇ, ਜਿਵੇਂ ਤੁਸੀਂ ਦੱਸਿਆ ਹੀ ਹੈ।
ਬਿਲਕੁਲ ਬਿਲਕੁਲ
ਇਹਨੂੰ ਕਿਸ ਤਰੀਕੇ ਨਾਲ ਦੇਖਣਾ, ਕਿੱਥੇ ਆਪਣੇ ਪੰਥ ਦੇ ਵਿੱਚ ਸਿਰਫ ਇੱਕ ਦਾਲ ਫੁਲਕਾ ਚੱਲਿਆ ਸੀਗਾ ਅਤੇ ਹੁਣ ਜਿਹੜੇ ਲੰਗਰ ਹੈ ਵੱਖ ਵੱਖ ਤਰ੍ਹਾਂ ਦੇ ਹੋ ਗਏ, ਵੰਨ ਸਵੰਨੇ ਲੰਗਰ ਹੋ ਗਏ।
ਬਿਲਕੁਲ। ਲੰਗਰ ਦਾ ਕੰਸੈਪਟ ਵੀ ਜਿਹੜਾ ਬੜਾ ਡਿਫਰੈਂਟ ਹੈ, ਕਿਉਂਕਿ ਲੰਗਰ ਜਿਹੜਾ ਉਹ ਕਿਸੇ ਵੀ ਚੀਜ਼ ਦਾ ਹੋ ਸਕਦਾ। ਅਸੀਂ ਸਿਰਫ ਇੱਕ ਲੰਗਰ ਜਿਹੜਾ ਉਹ ਪ੍ਰਸ਼ਾਦੇ ਤੱਕ ਦਾ ਰਹਿ ਗਿਆ ਸਾਡਾ, ਕਿਉਂਕਿ ਉਹਦੇ ਪਿੱਛੇ ਵੀ ਰੀਜ਼ਨ ਹੈ ਕਿ ਅਸੀਂ ਕਹਿੰਦੇ ਹਾਂ ਕਿ ਸਾਨੂੰ ਮਿਹਨਤ ਨਾ ਕਰਨੀ ਪਵੇ। ਲੰਗਰਾਂ ਦਾ ਕੰਸੈਪਟ ਗੁਰੂ ਸਾਹਿਬ ਨੇ ਚਲਾਇਆ ਸੀ ਨਾ, ਤੇ ਉਹ ਕੰਸੈਪਟ ਸੀਗਾ ਉਸ ਟਾਈਮ ਤੇ ਬੀਬੀਆਂ ਸਿੰਘ ਜਿਹੜੇ ਸੀ ਉਹ ਆਪ ਜਾ ਕੇ ਪ੍ਰਸ਼ਾਦਾ ਤਿਆਰ ਕਰਦੇ ਸੀ। ਭਾਵਨਾ ਹੁੰਦੀ ਸੀ ਇੱਕ ਕਿ ਆਪਣੇ ਮਨ ਦੇ ਨਾਲ ਅਸੀਂ ਸੰਗਤ ਵਾਸਤੇ ਤਿਆਰ ਕਰਨਾ ਕੁਛ, ਉਹਨਾਂ ਨੂੰ ਛਕਾਉਣਾ, ਤੇ ਉਹਦੇ ਵਿੱਚ ਆਟੋਮੈਟਿਕਲੀ ਸਵਾਦ ਇੰਨਾ ਆਪਣੇ ਆਪ ਆ ਜਾਂਦਾ ਸੀ।
ਹੂੰ ਬਿਲਕੁਲ। ਹੂੰ
ਇੱਕ ਤਾਂ ਗੁਰਬਾਣੀ ਚੱਲਦੀ ਹੁੰਦੀ ਸੀ, ਦੂਜੀ ਆਹ। ਅੱਜ ਦੇ ਟਾਈਮ ਦੇ ਵਿੱਚ ਕੀ ਹੋ ਰਿਹਾ, ਅਸੀਂ ਲੰਗਰ ਜਿਹੜਾ ਉਹ ਕਹਿੰਦੇ ਆ ਜੀ ਸਾਡੇ ਕੋਲ ਟਾਈਮ ਨਹੀਂ ਤਿਆਰ ਕਰਨ ਦਾ, ਅਸੀਂ ਹੋਟਲ ਤੋਂ ਆਰਡਰ ਕਰਕੇ ਮੰਗਾ ਲੈਂਦੇ ਹਾਂ।
ਹੂੰ
ਲੰਗਰ ਹਮੇਸ਼ਾ ਉਹ ਹੁੰਦਾ ਹੈ ਜਿਹੜਾ ਤੁਹਾਡੇ ਸਰੀਰ ਨੂੰ ਤਾਕਤ ਦੇਵੇ। ਜੇ ਤੁਸੀਂ ਪੀਜ਼ਿਆਂ ਦੇ ਲੰਗਰ ਖਾਣੇ ਆ, ਬਰਗਰਾਂ ਦੇ ਲੰਗਰ ਖਾਣੇ ਆ, ਤਾਂ ਉਹਦੇ ਨਾਲ ਸਰੀਰ ਦੇ ਵਿੱਚ ਫਾਇਦਾ ਕਿੱਥੇ ਹੋਣਾ, ਨੁਕਸਾਨ ਹੀ ਹੋਣਾ। ਮੈਦਾ ਖਾ ਕੇ ਤੁਹਾਡੇ ਸਰੀਰ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਤਾਂ ਨਹੀਂ ਚੱਲਣਾ, ਤੁਹਾਡਾ ਸਰੀਰ ਜਿਹੜਾ ਖੜ੍ਹ ਜ਼ਰੂਰ ਜਾਊਗਾ, ਬਿਮਾਰੀਆਂ ਚਾਰ ਜ਼ਰੂਰ ਲੱਗ ਜਾਣਗੀਆਂ ਵੱਖਰੀਆਂ।
ਬਿਲਕੁਲ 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 ਜੀ। ਤੇ ਇਹ ਤਾਂ ਗੱਲ ਹੋ ਗਈ ਚਲੋ ਆਪਣੇ punjab ਦੀ, ਪਰ ਜਿੱਥੇ ਆਪਾਂ ਹਜ਼ੂਰ ਸਾਹਿਬ ਦੀ ਗੱਲ ਕਰੀਏ, ਉੱਥੇ ਵੀ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਨਾ। ਉੱਥੇ ਤਾਂ ਜਿੱਥੇ ਮੇਨ ਬਾਬਾ ਜੀ ਦੀ ਜਿਹੜੀ ਬੀੜ ਹੁੰਦੀ ਹੈ ਨਾ, ਉਹ ਜਿਹੜਾ ਮੇਨ ਦਰਬਾਰ ਸਾਹਿਬ ਹੈਗਾ, ਉਹ ਉੱਥੇ ਰੰਗ ਉਡਾਏ ਜਾ ਰਹੇ ਨੇ। ਉਹਨੂੰ ਕਿਸ ਤਰੀਕੇ ਨਾਲ ਆਪਾਂ ਦੇਖ ਰਹੇ, ਮੈਂ ਵੀਡੀਓ ਪਿਛਲੇ ਦਿਨਾਂ ਤੋਂ ਕਾਫੀ ਚੱਲ ਰਹੀਆਂ ਨੇ, ਜਿਹੜਾ ਜਲ ਭਰਿਆ ਹੋਇਆ ਗਲਾਸਾਂ 'ਚ ਸੰਗਤਾਂ ਉੱਤੇ ਪਾਇਆ ਜਾ ਰਿਹਾ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਦੇਖੋ ਜੀ, ਬਹੁਤ ਵੱਡੀ ਇੱਕ ਲੈਵਲ ਤੇ ਨਾ ਜਾ ਕੇ ਕਹੀਏ ਕਿ ਸਾਨੂੰ ਸੁਧਾਰ ਕਰਨ ਦੀ ਲੋੜ ਹੈ। ਗੁਰਬਾਣੀ ਪੜ੍ਹਦੇ ਹਾਂ ਅਸੀਂ ਤਾਂ ਸਭ ਤੋਂ ਮੁੱਢਲੀ ਚੀਜ਼ ਇੱਕ ਸਿੱਖ ਵਾਸਤੇ ਇਹ ਹੈ ਕਿ ਗੁਰਬਾਣੀ ਜੋ ਚੀਜ਼ ਕਹਿੰਦੀ ਹੈ ਨਾ, ਉਸ ਚੀਜ਼ ਦੇ ਉੱਪਰ ਫੋਲੋ ਕਰਨਾ। ਗੁਰਬਾਣੀ ਤੋਂ ਉਲਟ ਸਾਡੇ ਵਾਸਤੇ ਕੁਝ ਵੀ ਨਹੀਂ। ਤੇ ਗੁਰਬਾਣੀ ਕਹਿੰਦੀ ਹੈ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਇਹੀ ਪੰਕਤੀ ਪੜ੍ਹ ਕੇ ਗੁਰਦੁਆਰਿਆਂ ਦੇ ਵਿੱਚ ਜਿਹੜਾ ਕੀਰਤਨ ਹੁੰਦਾ ਹੋਲੀ ਵਾਲੇ ਦਿਨ, ਹੋਲੇ ਮਹੱਲੇ ਵਾਲੇ ਦਿਨ। ਪਰ ਅਸੀਂ ਗੱਲ ਕਰੀਏ ਤਾਂ ਗੁਰੂ ਸਾਹਿਬ ਇੱਥੇ ਬੇਸਿਕਲੀ ਸਪਸ਼ਟ ਕੀ ਕਰਦੇ ਨੇ ਕਿ ਮੇਰੀ ਹੋਲੀ ਕੀ ਹੈ? ਹੋਲੀ ਕੀਨੀ ਸੰਤ ਸੇਵ, ਮੈਂ ਸੰਤਾਂ ਦੀ, ਮਹਾਂਪੁਰਖਾਂ ਦੀ ਸੇਵਾ ਕਰਨੀ ਹੈ, ਮੇਰੀ ਹੋਲੀ ਇਹ ਹੈ। ਤੇ ਫਿਰ ਇਹ ਵਾਲੀ ਹੋਲੀ ਖੇਡ ਕੇ, ਉਹ ਮਹਾਂਪੁਰਖਾਂ ਦੀ ਸੇਵਾ ਕਰਕੇ, ਸੰਤਾਂ ਦੀ ਸੇਵਾ ਕਰਕੇ ਮੈਨੂੰ ਕੀ ਮਿਲੇਗਾ? ਰੰਗ ਲਾਗਾ ਅਤ ਲਾਲ ਦੇਵ, ਮੈਨੂੰ ਉਹ ਪਰਮਾਤਮਾ ਦੇ ਪ੍ਰੇਮ ਦਾ, ਪਿਆਰ ਦਾ ਰੰਗ ਲੱਗੇਗਾ, ਅਜਿਹਾ ਗੂੜਾ ਲਾਲ ਰੰਗ ਲੱਗੇਗਾ ਜਿਹੜਾ ਕਦੇ ਮਿਟਣਾ ਨਹੀਂ। ਇਦਾਂ ਹੀ ਗੁਰਬਾਣੀ ਦੇ ਵਿੱਚ ਹੋਰ ਬੜੀਆਂ ਸਾਰੀਆਂ ਪੰਕਤੀਆਂ ਆਉਂਦੀਆਂ ਨੇ, ਸੂਰਾ ਸੋ ਪਹਿਚਾਨੀਆ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਾਰੈ ਕਬੂ ਨਾ ਛਾਡੇ ਖੇਤ। ਇਹ ਅਸੀਂ ਗੱਲ ਕਰਨੇ ਆ ਹੋਲੇ ਮਹੱਲੇ ਦੀ, ਜਿਹੜੇ ਹੋਲੇ ਮਹੱਲੇ ਦੀ ਗੁਰੂ ਸਾਹਿਬ ਨੇ ਸਾਨੂੰ ਕਿਹਾ ਇਹ ਵਾਲਾ ਹੋਲਾ ਮਹੱਲਾ ਜਿਹੜਾ ਅਸੀਂ ਖੇਡਣਾ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਇਹ ਉਸ ਲਾਲ ਰੰਗ ਦੀ ਗੱਲ ਹੈ ਜਿਹੜਾ ਰੰਗ ਪਰਮਾਤਮਾ ਦੀ ਭਗਤੀ ਦੇ ਵਿੱਚ ਲੱਗਣਾ, ਜਿਹਦੇ ਮੱਥੇ ਤੇ ਭਾਗ ਨੇ ਉਹਨੂੰ ਉਹ ਰੰਗ ਲੱਗਦਾ ਤੇ ਫਿਰ ਉਹ ਪ੍ਰੇਮ ਦੇ ਰੰਗ ਦੇ ਵਿੱਚ ਭਿੱਜਿਆ ਜਾਂਦਾ। ਪੂਰੀ ਗੁਰਬਾਣੀ ਦੇ ਵਿੱਚ ਕਿਤੇ ਵੀ ਉਹ ਹੋਲੀ ਦੇ ਰੰਗਾਂ ਨਾਲ ਖੇਡਣ ਦੀ ਗੱਲ ਹੀ ਨਹੀਂ ਕੀਤੀ ਗਈ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਇਹੋ ਜਿਹੇ ਰੰਗ ਨੂੰ ਕਸੁੰਭ ਦਾ ਰੰਗ ਕਹਿੰਦੇ ਨੇ। ਬੜੀਆਂ ਥਾਵਾਂ ਤੇ ਪੰਕਤੀ ਆਉਂਦੀ ਹੈ, ਕਸੁੰਭ ਦਾ ਨਾ ਇੱਕ ਫੁੱਲ ਹੁੰਦਾ ਜਿਹਦਾ ਰੰਗ ਕੱਚਾ ਹੁੰਦਾ। ਜਦੋਂ ਤੁਸੀਂ ਫੁੱਲ ਨੂੰ ਹੱਥ 'ਚ ਫੜੋਗੇ ਨਾ, ਤੁਹਾਡਾ ਹੱਥ ਇੱਕ ਵਾਰੀ ਰੰਗਿਆ ਜਾਊਗਾ, ਪਰ ਜਦੋਂ ਤੁਸੀਂ ਹੱਥ ਝਾੜੋਗੇ ਤੇ ਉਹ ਰੰਗ ਉਤਰ ਜਾਣਾ। ਤੇ ਗੁਰੂ ਸਾਹਿਬ ਕਹਿੰਦੇ ਨੇ ਅਜਿਹੇ ਰੰਗ ਦੀ ਮੈਨੂੰ ਲੋੜ ਨਹੀਂ ਹੈ, ਮੈਨੂੰ ਰੰਗ ਉਹ ਲਾਓ ਜਿਹੜਾ ਰੰਗ ਮੇਰੇ ਮਨ ਤੱਕ ਲੱਗੇ ਤੇ ਉਹ ਪਰਮਾਤਮਾ ਦੇ ਪਿਆਰ ਦਾ ਰੰਗ ਹੋਵੇ। ਤੇ ਅਜਿਹੇ ਰੰਗਾਂ ਦੇ ਨਾਲ ਤਾਂ ਗੁਰੂ ਸਾਹਿਬ ਨੇ ਖੇਡਣ ਤੋਂ ਮਨਾ ਕੀਤਾ। ਇੱਕ ਚੀਜ਼ ਹੋਰ, ਹੁਣ ਇਸ ਗੱਲ ਦੇ ਉੱਪਰ ਬੜੇ ਲੋਕਾਂ ਨੂੰ ਵਿਵਾਦ ਵੀ ਹੋਏਗਾ, ਕਿੰਤੂ ਵੀ ਹੋਏਗਾ, ਬਟ ਅਗੇਨ ਇਹ ਗੱਲ ਮੇਰੀ ਨਹੀਂ ਹੈ, ਮੈਂ ਪੜ੍ਹੀ ਸੀ ਕਿਤੇ, ਤੁਸੀਂ ਵੀ ਜ਼ਰੂਰ ਹਿਸਟਰੀ ਦੇ ਵਿੱਚ ਪੜ੍ਹ ਸਕਦੇ ਹੋ। ਜਦੋਂ ਸਾਡੇ ਸਮਾਜ ਦੀ ਵਰਨ ਵੰਡ ਕੀਤੀ ਜਾਂਦੀ ਹੈ ਨਾ, ਇੱਕ ਸ਼੍ਰੇਣੀ ਵੱਲੋਂ ਚਾਰ ਧਰਮ ਜਿਹੜੇ ਆ ਜਾਤਾਂ ਨੇ ਉਹ 'ਚ ਵੰਡਿਆ ਜਾਂਦਾ, ਤਾਂ ਸਭ ਤੋਂ ਥੱਲੜੀ ਜਿਹੜੀ ਜਾਤ ਹੁੰਦੀ ਹੈ, ਸ਼ੂਦਰ ਜਿਹੜੀ ਜਾਤ ਕਹੀ ਜਾਂਦੀ ਹੈ, ਉਸ ਜਾਤ ਨੂੰ, ਕਿਉਂਕਿ ਇਹ ਚਾਰ ਜਾਤਾਂ ਸੀ ਤੇ ਇਹਨਾਂ ਦੇ ਸਾਰੀਆਂ ਚੀਜ਼ਾਂ ਅਲੱਗ-ਅਲੱਗ ਸੀ ਵੀ ਤੁਸੀਂ ਆਹ ਚੀਜ਼ ਕਰ ਸਕਦੇ ਹੋ, ਆਹ ਨਹੀਂ ਕਰ ਸਕਦੇ, ਆਹ ਕਰ ਸਕਦੇ ਹੋ, ਆਹ ਨਹੀਂ ਕਰ ਸਕਦੇ। ਤਾਂ ਇਸੇ ਤਰੀਕੇ ਨਾਲ ਜਦੋਂ ਜਿਹੜੇ ਫੈਸਟੀਵਲਸ ਨੇ ਉਹਨਾਂ ਦੀ ਵੰਡ ਹੋਈ, ਤਾਂ ਹੋਲੀ ਵਾਲਾ ਜਿਹੜਾ ਫੈਸਟੀਵਲ ਹੈ ਨਾ, ਇਹ ਸਭ ਤੋਂ ਨੀਚੀ ਜਾਤ ਵਾਲਿਆਂ ਨੂੰ ਮਿਲਿਆ ਸੀ, ਉਹਨਾਂ ਨੂੰ ਮਿਲਿਆ ਸੀ। ਉਹ ਕਹਿੰਦੇ ਤੁਸੀਂ ਖੇਡਣਾ, ਤੁਸੀਂ ਜਿਹੜਾ ਫੈਸਟੀਵਲ ਮਨਾਉਣੇ ਨੇ ਤਾਂ ਇਹ ਫੈਸਟੀਵਲ ਤੁਹਾਡਾ ਹੈ, ਇੱਕ ਦੂਜੇ ਨੂੰ ਲਬੇੜ ਦਿਓ। ਉਸ ਟਾਈਮ ਰੰਗ ਨਹੀਂ ਸੀ ਹੁੰਦੇ, ਉਸ ਟਾਈਮ ਤਾਂ ਚਿੱਕੜ ਨਾਲ, ਚੀਜ਼ਾਂ ਨਾਲ।
ਆਪਾਂ ਹਰਿਆਣੇ ਚੀਜ਼ਾਂ ਦੇਖ ਸਕਦੇ ਹਾਂ ਜਿਹੜੀ ਲੱਠ ਮਾਰ ਹੋਲੀ ਖੇਡੀ ਜਾਂਦੀ, ਚਿੱਕੜ ਵਾਲੀ ਹੋਲੀ ਖੇਡੀ ਜਾਂਦੀ।
ਬਿਲਕੁਲ ਉਹ ਸੀਗਾ ਕਿ ਤੁਸੀਂ ਇੱਕ ਦੂਜੇ ਨੂੰ ਲਬੇੜ ਕੇ ਖੁਸ਼ ਹੋ ਜਾਓ, ਕੋਈ ਗੱਲ ਨਹੀਂ। ਪਰ ਉੱਥੇ ਹੀ ਦੂਜੇ ਪਾਸੇ ਜੇ ਅਸੀਂ ਗੁਰਬਾਣੀ ਪੜ੍ਹਦੇ ਹਾਂ, ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਜੀ ਮੈਂ ਹੋਲੀ ਦੇ ਰੰਗਾਂ ਨਾਲ ਖੇਡਣ ਆਇਆ ਸੀ, ਅਸੀਂ ਲਿਬੜ ਗਿਆ ਸੀ, ਖੇਡ ਲਿਆ। ਪਰ ਗੁਰਬਾਣੀ ਕਹਿੰਦੀ ਹੈ, ਆਨੰਦ ਸਾਹਿਬ ਦਾ ਪਾਠ ਅਸੀਂ ਕਰਦੇ ਹਾਂ, ਜੀਉ ਮੈਲੇ ਬਾਹਰੋਂ ਨਿਰਮਲ।
ਗੁਰਬਾਣੀ ਤੁਹਾਨੂੰ ਅੰਦਰੋਂ ਨਿਰਮਲ ਬਣਾਉਂਦੀ ਹੈ, ਬਿਨਾਂ ਮੈਲ ਤੋਂ, ਬਾਹਰੋਂ ਨਿਰਮਲ। ਰੰਗ ਲਾ ਕੇ ਤੁਸੀਂ ਬਾਹਰੋਂ ਨਿਰਮਲ ਕਿੱਦਾਂ ਹੋ ਸਕਦੇ ਹੋ? ਤੁਸੀਂ ਤਾਂ ਮੈਲੇ ਹੋ ਗਏ ਸਗੋਂ।
ਬਿਲਕੁਲ।
ਤੇ it means ਅਸੀਂ ਗੁਰਬਾਣੀ ਤੋਂ ਬਿਲਕੁਲ ਉਲਟ ਚੱਲ ਰਹੇ ਹਾਂ। ਤੇ ਜੇ ਕਿਸੇ ਧਾਰਮਿਕ ਸਥਾਨ ਤੇ ਵੀ ਜਿੱਥੇ ਗੁਰੂ ਸਾਹਿਬ ਦੀ ਮਰਿਆਦਾ ਨੂੰ ਮੰਨਿਆ ਜਾਣਾ ਚਾਹੀਦਾ, ਉੱਥੇ ਵੀ ਜੇ ਇਹ ਚੀਜ਼ ਫੋਲੋ ਕੀਤੀ ਜਾ ਰਹੀ ਹੈ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰੀ ਅਸੀਂ ਆਹ ਗੁਰਬਾਣੀ ਦੀਆਂ ਪੰਕਤੀਆਂ ਜ਼ਰੂਰ ਪੜ੍ਹ ਲਈਏ, ਅਸੀਂ ਇੱਕ ਵਾਰੀ ਵਾਚ ਲਈਏ ਕਿ ਕੀ ਗੁਰੂ ਸਾਹਿਬ ਦੇ ਉਪਦੇਸ਼ ਇਹਦੇ ਅਨੁਕੂਲ ਹੈਗੇ ਨੇ ਜਾਂ ਅਸੀਂ ਇਹਦੇ ਉਲਟ ਚੱਲ ਰਹੇ ਹਾਂ।
ਇਹ ਤਾਂ ਗੱਲ ਹੋ ਗਈ ਚਲੋ ਵੱਡੇ ਪੱਧਰ ਤੇ, ਹੈ ਨਾ?
ਜੀ ਬਿਲਕੁਲ।
ਪਰ ਜੇ ਆਪਾਂ ਇੱਕ ਵਾਰੀ ਫੇਰ ਤੋਂ ਜ਼ਮੀਨੀ ਪੱਧਰ ਤੇ ਆਈਏ, ਪਟਾਕੇ ਦਾ ਸੀਜ਼ਨ ਚੱਲ ਪਿਆ ਇੱਥੇ। ਹੋਲੀ ਜਿੱਦਾਂ ਤੁਸੀਂ ਆਪਾਂ ਦੱਸਿਆ ਨਾ ਹਿੰਦੂ ਧਰਮ ਦੇ ਵਿੱਚ ਰੰਗਾਂ ਨਾਲ ਖੇਡੀਆਂ, ਚਲੋ ਠੀਕ ਹੈ, ਹੈ ਨਾ, ਪਰ ਪਟਾਕਿਆਂ ਵਾਲਾ ਸੀਜ਼ਨ ਆ ਗਿਆ ਵੀ ਜੋ ਚੀਜ਼ ਆਪਾਂ ਦੀਵਾਲੀ 'ਤੇ ਕਰਦੇ ਹੁੰਦੇ ਸੀ ਉਹ ਪਟਾਕੇ ਇੱਥੇ ਆ ਗਏ। ਪਰ ਹੁਣ ਕੀ ਲੱਗਦਾ ਪ੍ਰਸ਼ਾਸਨ ਇੱਥੇ ਵੀ ਠੱਲ ਪਾਊਗਾ?
ਪਾਉਣੀ ਤਾਂ ਚਾਹੀਦੀ ਹੈ ਜੀ ਬਿਲਕੁਲ, ਕਿਉਂਕਿ ਜਦੋਂ ਦੀਵਾਲੀ ਹੁੰਦੀ ਹੈ, ਦੀਵਾਲੀ ਦੇ ਟਾਈਮ ਵੀ ਕੀ ਆ, ਅਸੀਂ ਦੇਖਦੇ ਹਾਂ ਕਿ ਪੋਲਿਊਸ਼ਨ ਇੱਕੋਦਮ ਇੰਨਾ ਜ਼ਿਆਦਾ ਹੋ ਜਾਂਦਾ ਹੈ।
ਹੂੰ
ਜਿਹੜੇ ਦੱਸਿਆ ਜਾਂਦਾ ਫੋਰਨ ਵਾਲੇ ਜਿਹੜੇ ਸੈਟਲਾਈਟਸ ਨੇ, ਉਹਨਾਂ ਤੋਂ ਦੇਖ ਕੇ ਕਹਿੰਦੇ ਨੇ ਜੀ ਕਿ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਥੇ ਹੈ ਇੰਨਾ ਧੂੰਆਂ ਹੀ ਧੂੰਆਂ ਦਿਖਦਾ ਬਾਹਰੋਂ ਸੈਟਲਾਈਟਸ ਤੋਂ, ਸਾਨੂੰ ਜਿਹੜਾ ਉਹ ਜ਼ਮੀਨ ਨਹੀਂ ਦਿਖਦੀ। ਇੰਡੀਆ ਦਾ ਪੋਲਿਊਸ਼ਨ ਲੈਵਲ ਇੰਨਾ ਜ਼ਿਆਦਾ ਵੱਧ ਜਾਂਦਾ, ਸਾਹ ਲੈਣਾ ਔਖਾ ਹੋ ਜਾਂਦਾ। ਕੁਛ ਉਹਨਾਂ ਦਿਨਾਂ ਦੇ ਵਿੱਚ ਕਹਿੰਦੇ ਆ ਕਿ ਖੇਤਾਂ ਦੇ ਵਿੱਚ ਵੀ ਜਿਹੜਾ ਧੂੰਆਂ ਉੱਡਦਾ ਤਾਂ ਕਰਕੇ ਹੋ ਜਾਂਦਾ। ਪਰ ਉੱਥੇ ਹੀ ਦੂਜੇ ਪਾਸੇ ਗੱਲ ਕਰੀਏ, ਆਪਾਂ ਪਹਿਲਾਂ ਗੱਲ ਸਟਾਰਟ ਕੀਤੀ ਸੀਗੀ ਪੋਲਿਊਸ਼ਨ ਦੀ, ਇਸ ਵਾਤਾਵਰਨ ਨੂੰ ਬਚਾਉਣ ਦੀ, ਤੇ ਉਹਦੇ ਵਿੱਚ ਜਿੱਥੇ ਇੱਕ ਪਾਸੇ ਅਸੀਂ ਰੰਗ ਉਡਾ ਕੇ ਇਹ ਵਾਤਾਵਰਨ ਜਿਹੜਾ ਖਰਾਬ ਕਰ ਰਹੇ ਹਾਂ, ਕਿਉਂਕਿ ਹਰਬਲ ਕਲਰਸ ਆ ਚੁੱਕੇ ਨੇ, ਪਰ ਹਰ ਇੱਕ ਬੰਦਾ ਅਫੋਰਡ ਨਹੀਂ ਕਰਦਾ।
ਹੂੰ ਹੂੰ ਹਾਂ, ਮਹਿੰਗੇ ਨੇ ਬਿਲਕੁਲ।
ਨਾਰਮਲ ਇੱਕ ਆਮ ਇਨਸਾਨ, ਕਾਮਨ ਜਿਹੜਾ ਮੈਨ ਹੈ, ਉਹਨੇ ਹੋਲੀ ਖੇਡਣੀ ਹੈ ਤਾਂ ਉਹਨੇ ਉਹ ਨਾਰਮਲ ਰੰਗ ਹੀ ਲੈਣੇ ਨੇਗੇ ਜਿਹੜੇ ਰੰਗ ਵਾਤਾਵਰਨ ਨੂੰ ਖਰਾਬ ਕਰਦੇ ਨੇ।
ਉਹ ਆਮ ਰੰਗ ਜਿੱਥੇ 10 ਰੁਪਏ ਦਾ ਇੰਨਾ ਬੜਾ ਆ ਜਾਂਦਾ ਤੇ ਉਹ 50-60 ਰੁਪਏ ਦਾ ਛੋਟਾ ਜਿਹਾ ਪੈਕਟ ਆਉਂਦਾ, 50-60 ਗ੍ਰਾਮ ਦਾ।
ਬਿਲਕੁਲ ਬਿਲਕੁਲ। ਤੇ ਇਹੀ ਇਸੇ ਕਰਕੇ ਹੀ ਜਿਹੜਾ ਇਹ ਵਾਤਾਵਰਨ ਨੂੰ ਬਚਾਉਣਾ ਸਾਡਾ ਮੁੱਢਲਾ ਕਰਮ ਹੋਣਾ ਚਾਹੀਦਾ। ਅਸੀਂ ਤਿਉਹਾਰ ਮਨਾਈਏ, 1% ਕੋਈ ਡਾਊਟ ਨਹੀਂ ਤਿਉਹਾਰ ਨਹੀਂ ਮਨਾਉਣੇ, ਪਰ ਉਹਦੇ ਆਲਟਰਨੇਟ ਬੜੇ ਸਾਰੇ ਆ ਚੁੱਕੇ ਨੇ ਨਾ।
ਹੂੰ ਬਿਲਕੁਲ।
ਲੋਕੀ ਫੁੱਲਾਂ ਦੀ ਹੋਲੀ ਖੇਡਦੇ ਨੇ, ਉਹਦੇ ਨਾਲ ਕੋਈ ਨੁਕਸਾਨ ਨਹੀਂ।
ਹੂੰ
ਤੁਸੀਂ ਉਹ ਖੇਡੋ, ਤੁਹਾਡਾ ਤਿਉਹਾਰ ਵੀ ਮਨਾਇਆ ਸਫਲਾ ਹੋ ਗਿਆ, ਕਿਸੇ ਦਾ ਨੁਕਸਾਨ ਵੀ ਨਹੀਂ ਹੋਇਆ, ਇਹ ਵਾਤਾਵਰਨ ਵੀ ਬਚ ਗਿਆ। ਪਰ ਸੋਚ ਕੇ ਦੇਖੀਏ ਜ਼ਰੂਰ ਕਿ ਅੱਜ ਸਾਡਾ ਕਿਤੇ ਥੋੜ੍ਹੇ ਪਲ ਹਾਸੀ ਖੇਡੀ ਦੇ ਕੱਲ੍ਹ ਵਾਲੇ ਸਾਡੇ ਆਉਣ ਵਾਲੇ ਬੱਚਿਆਂ ਦੇ ਵਾਸਤੇ ਨੁਕਸਾਨਦਾਇਕ ਨਾ ਹੋਣ। ਅਸੀਂ ਵਾਤਾਵਰਨ ਉਹਨਾਂ ਵਾਸਤੇ ਵਧੀਆ ਸਾਫ਼ ਸੁਥਰਾ ਛੱਡ ਕੇ ਜਾਣਾ, ਨਾ ਕਿ ਗੰਧਲਾ ਕਰਕੇ ਛੱਡ ਕੇ ਜਾਣਾ।
ਸ਼ੁਕਰੀਆ ਜੀ, ਕਾਫੀ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਕਈ ਵਿਸ਼ਿਆਂ ਤੇ ਚਾਨਣ ਆਪਾਂ ਪਾਇਆ ਤੇ ਉਮੀਦ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਇਹ ਵੀਡੀਓ ਦੇਖੀ ਆ ਉਹਨਾਂ ਨੂੰ ਵੀ ਕਾਫੀ ਕੁਝ ਜਿਹੜਾ ਸਿੱਖਣ ਨੂੰ ਜਿਹੜਾ ਇਸ ਵੀਡੀਓ ਤੋਂ ਮਿਲਿਆ ਹੋਵੇ, ਪਤਾ ਲੱਗਿਆ ਹੋਵੇ ਵੀ ਕਿਸ ਤਰੀਕੇ ਨਾਲ ਜਿਹੜਾ ਤਿਉਹਾਰ ਮਨਾਇਆ ਜਾਂਦਾ, ਕਿਸ ਤਰੀਕੇ ਨਾਲ ਆਪਾਂ ਨੂੰ ਤਿਉਹਾਰ ਮਨਾਉਣਾ ਚਾਹੀਦਾ। ਸਭ ਤੋਂ ਵੱਡੀ ਅਸੀਂ ਸਿਰਫ ਇੱਕ ਕਹਿ ਲਓ ਪ੍ਰੀਕੋਸ਼ਨਸ ਦੇਣਾ ਚਾਹਾਂਗੇ ਕਿ ਜਿਹੜਾ ਤੁਸੀਂ ਹੋਲੇ ਮਹੱਲੇ 'ਤੇ ਜਾਂਦੇ ਹੋ ਜਾਂ ਜਦੋਂ ਤੁਸੀਂ ਮੁਹੱਲਿਆਂ ਦੇ ਵਿੱਚ ਘੁੰਮਦੇ ਹੋ ਤਾਂ ਪ੍ਰੀਕੋਸ਼ਨਸ ਪਲੀਜ਼ ਆਪਣੀਆਂ ਜਿਹੜੀਆਂ ਵਰਤੋ, ਜਿਹੜੇ ਤੁਸੀਂ ਹੁੱਲੜਬਾਜ਼ੀ ਕਰਦੇ ਹੋ ਨਾ ਕਰੋ, ਰੈਸ਼ ਡਰਾਈਵਿੰਗ ਨਾ ਕਰੋ। ਤੇ ਇੱਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Vipan Masih ਦੇ ਨਾਲ ਮੈਂ ਅੰਬਰਵੀਰ, thank you.